ਅਸਲਾਮ ਅਲੈਕੁਮ, ਤੁਸੀਂ ਦੇਖ ਰਹੇ ਹੋ Ashrif Voice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਤੁਹਾਨੂੰ ਪਤਾ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਅੱਜ ਕੱਲ੍ਹ ਇੱਕ ਕੇਸ ਚੱਲ ਰਿਹਾ ਹੈ ਕਿ ਉਹਨਾਂ ਨੇ 12 ਸਾਲ ਪਹਿਲੇ ਇੱਕ ਇਸਤਰੀ ਦਾ ਰੇਪ ਵੀ ਕੀਤਾ, ਰੇਪ ਕਰਨ ਤੋਂ ਬਾਅਦ ਉਹਨੂੰ ਕਤਲ ਕਰ ਦਿੱਤਾ। ਔਰ ਅੱਜ ਦੀ ਵੀਡੀਓ ਦੇ ਅੰਦਰ ਜਿਹੜੇ ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਬਿਲਕੁਲ ਸਾਫ਼-ਸਾਫ਼ ਜਿਹੜੀ ਉਹ ਪੂਰੀ ਹਕੀਕਤ ਜਿਹੜੀ ਉਹ ਦੱਸ ਰਹੇ ਨੇ ਕਿ ਇਸ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਗਾ ਲਓਗੇ ਕਿ ਮਤਲਬ ਇਹ ਇਹਨਾਂ ਦੇ ਅੰਦਰ ਕੋਈ ਕਸੂਰ ਜਿਹੜਾ ਹੈ, ਉਹ ਕਿੰਨਾ ਕਸੂਰ ਹੈ। ਤੇ ਖੈਰ, ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਜੇ। ਤੇ ਚਲੋ ਹੁਣ ਪੂਰੀ ਤਫਸੀਲ ਜਾਣਦੇ ਹਾਂ ਤੇ ਵੀਡੀਓ ਤੋਂ ਬਾਅਦ ਕਰਾਂਗੇ ਫਿਰ ਗੱਲਬਾਤ। ਚਲੋ ਹੁਣ ਚੱਲਦੇ ਹਾਂ ਵੀਡੀਓ ਦੀ ਤਰਫ।
ਕਰਦਾ ਹੈ। ਮੈਨੂੰ ਹੋਰ ਪੱਤਰਕਾਰਾਂ ਦੇ ਫੋਨ ਆਏ ਤੇ ਸ਼ਬਦ ਵੇਖੋ ਕੀ ਵਰਤੇ। ਪੱਤਰਕਾਰ ਕਹਿੰਦੇ ਨੇ, ਤੁਹਾਡੇ ਤੇ ਚੋਲੇ ਦੀਆਂ ਉਹਨੇ ਲੀਰਾਂ ਲੀਰਾਂ ਕਰ ਦਿੱਤੀਆਂ ਨੇ, ਤੁਹਾਡਾ ਸਭ ਪਤਾ ਲੱਗ ਗਿਆ ਤੁਸੀਂ ਕਿੰਨੇ ਪਾਣੀ 'ਚ। ਉਹਨਾਂ ਦੇ ਸ਼ਬਦ ਮੈਨੂੰ ਬੋਲੇ, ਸਭ ਪਤਾ ਲੱਗ ਗਿਆ ਤੁਸੀਂ ਏਡੀਆਂ ਏਡੀਆਂ ਗੱਲਾਂ ਕਰਦੇ ਹੋ, ਆਹ ਤੁਹਾਡਾ ਪਤਾ ਲੱਗ ਗਿਆ ਹੈ। ਮੈਂ ਕਿਹਾ, ਭਰਾਵਾ, ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ। ਇਹ ਮੈਂ ਇੱਕ ਵਾਰੀ ਅੱਜ ਤੋਂ 10 ਸਾਲ ਪਹਿਲਾਂ ਸਟੇਜ ਤੇ ਸੰਗਰਾਂਦ ਗੱਲ ਕਹੀ ਹੈ, ਪਰ ਅੱਜ ਮੈਂ ਕਹਿੰਦਾ ਤੇਰੇ ਸਾਹਮਣੇ, ਐਦਾਂ ਦੀਆਂ ਗੱਲਾਂ ਆਪੇ ਹੀ ਸਟੇਜ ਤੇ ਬਹਿ ਕੇ ਬੋਲੀ ਜਾਓ ਤੇ ਚੰਗਾ ਨਹੀਂ ਲੱਗਦਾ, ਪਰ पूछते हो तो सुनो। ਮੈਂ ਕਿਹਾ, ਕਰੈਕਟਰ ਦੀ ਗੱਲ ਕਰਨਾ ਹੈ ਨਾ, ਸਾਰਾ ਮੀਡੀਆ ਇਕੱਠਾ ਹੋ ਜਾਓ, ਕੈਨੇਡਾ ਦਾ, ਅਮਰੀਕਾ ਦਾ, ਸਾਰੇ ਚੈਨਲ ਇਕੱਠੇ ਹੋ ਜਾਓ, ਕੈਮਰੇ ਫਿੱਟ ਕਰ ਲਓ। ਡਾਕਟਰੀ ਮੈਂ ਪਤਾ ਕਰਵਾਇਆ ਹੈ, ਤਿੰਨ ਚਾਰ ਤਰ੍ਹਾਂ ਦੇ ਟੈਸਟ ਆਉਂਦੇ ਨੇ, ਤਿੰਨ ਚਾਰ ਤਰ੍ਹਾਂ ਦੇ ਬੰਦੇ ਦੇ ਟੈਸਟ ਹੋ ਸਕਦੇ ਨੇ। ਬੀਬੀਆਂ ਦੇ ਟੈਸਟ ਹੁੰਦੇ ਨੇ, ਬੰਦਿਆਂ ਦੇ ਟੈਸਟ ਹੁੰਦੇ ਨੇ। ਮੈਂ ਉੱਥੇ ਉਹਨੂੰ ਇਹ ਗੱਲ ਕਹੀ ਹੈ ਕਿ ਮੈਂ 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ, 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ ਹੈ। ਮੀਡੀਏ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਡਾਕਟਰਾਂ ਦੇ ਟੈਸਟਾਂ ਚੋਂ ਲੰਘਾਵਾਂਗਾ, ਜਿਹੜੀ ਮਰਜ਼ੀ ਮਸ਼ੀਨ ਚੋਂ ਮੈਨੂੰ ਲੰਘਾ ਲਿਓ। ਅੱਜ ਰਾਤ ਨੂੰ ਕਹੋਗੇ ਮੈਂ ਟਿਕਟ ਲੈ ਕੇ ਆਵਾਂਗਾ ਕੈਨੇਡਾ, ਅੱਜ ਰਾਤ ਨੂੰ ਕਹੋ ਮੈਂ ਅਮਰੀਕਾ ਪਹੁੰਚ ਜਾਵਾਂਗਾ ਤੁਹਾਡੇ ਕੋਲ। ਜਿੱਥੇ ਇਕੱਠੇ ਹੋਣਾ ਹੈ ਤੁਸੀਂ ਇਕੱਠੇ ਹੋ ਜਾਓ, ਮੈਂ ਤੁਹਾਡੇ ਤੋਂ ਭੱਜਦਾ ਨਹੀਂ। ਤੇ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਲੰਘਾ ਲਓ, ਜੇ ਮੈਂ ਵਿਹੰਗਮ ਨਾ ਹੋਇਆ, ਇਹ ਤੇ ਮਸ਼ੀਨਾਂ ਬੋਲਣਗੀਆਂ, ਇਹ ਤੇ ਡਾਕਟਰ ਬੋਲਣਗੇ। ਜੇ ਮੇਰਾ ਜਤ ਸਤ ਕਾਇਮ ਨਾ ਹੋਇਆ, ਮੇਰੇ ਜੀਵਨ ਵਿੱਚ ਕਰੈਕਟਰ ਵਿੱਚ ਕਮੀ ਹੋਈ, ਇਹ ਮੇਰਾ ਸਰੀਰ ਦੱਸੇਗਾ, ਕੋਈ ਮਸ਼ੀਨ ਦੱਸ ਦੇਗੀ। ਤੇ ਮੈਂ ਉਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ, ਉੱਥੇ ਹੀ ਖੜਾ ਕੇ ਗੋਲੀ ਮਾਰ ਦਿਓ, ਮੈਨੂੰ ਮੁੜਨ ਨਾ ਦਿਓ ਵਾਪਸ, ਉੱਥੇ ਹੀ ਕਿਸੇ ਝੀਲ ਝੂਲ 'ਚ ਸੁੱਟ ਦਿਓ।
ਗੱਲ ਤੇ ਹੋਈ ਨਾ।
ਉੱਥੇ ਹੀ ਜੇ ਮੈਂ ਆਪਣੇ ਜੀਵਨ ਵਿੱਚ ਮਾੜੀ ਜਿਹੀ ਵੀ ਭੁੱਲ ਕੀਤੀ ਹੋਵੇ, ਅੱਜ ਤੱਕ ਤੁਸੀਂ ਇੰਨੀ ਸੰਗਤ ਇੱਥੇ ਆਉਂਦੇ ਹੋ, ਇੱਥੇ ਆਉਂਦੇ ਹੋ, ਮੈਨੂੰ ਕੋਈ ਬੰਦਾ ਬਾਂਹ ਖੜ੍ਹੀ ਕਰਕੇ ਦੱਸੇ ਮੈਂ ਕਦੇ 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 ਕਿਸੇ ਕੱਲੀ ਬੀਬੀ ਨੂੰ ਮਿਲਿਆ। ਮੈਂ ਆਪਣੀ ਮਾਂ ਨੂੰ ਮਿਲਣਾ ਤੇ ਮੈਂ ਕਹਿੰਦਾ ਕਿ ਮੇਰੇ ਪਿਓ ਨੂੰ ਨਾਲ ਲੈ ਕੇ ਆਈਂ, ਮੈਂ ਕੱਲੀ ਨੂੰ ਨਹੀਂ ਮਿਲਣਾ। ਮਾਂ ਨੂੰ ਨਹੀਂ ਮਿਲਿਆ ਕੱਲਾ ਕਦੇ। ਗੱਡੀ ਵਿੱਚ ਕੋਈ ਬੀਬੀ ਸਬੂਤ ਕਰੇ ਅੱਜ ਤੱਕ ਮੇਰੀ ਗੱਡੀ 'ਚ ਕੋਈ ਬੀਬੀ ਬੈਠੀ ਹੋਵੇ, ਕੱਲਾ ਕਦੇ ਕਿਸੇ ਬੀਬੀ ਨੂੰ ਮਿਲਿਆ ਹੋਵਾਂ? ਕਦੇ ਸਬੂਤ ਕਰਾਓ ਕਿਸੇ ਬੀਬੀ ਨੇ ਮੈਨੂੰ ਪ੍ਰਸ਼ਾਦਾ ਛਕਾਇਆ ਹੋਵੇ 13 ਸਾਲਾਂ 'ਚ। ਰੋਟੀ ਨਹੀਂ ਖਾਧੀ ਕਿਸੇ ਬੀਬੀ ਦੇ ਹੱਥੋਂ। ਇਹ ਨਹੀਂ ਕਿ ਨਫ਼ਰਤ ਕਰਦਾ, ਇਹਨਾਂ ਗੱਲਾਂ ਤੋਂ ਡਰਦਾ ਵੀ ਲੋਕ ਮਿੰਟ 'ਚ ਗੱਲ ਕਹਿਣ ਨੂੰ ਕਹਿ ਦਿੰਦੇ ਨੇ। ਮੇਰਾ ਸਿੰਘ ਪ੍ਰਸ਼ਾਦਾ ਛਕਾਉਂਦਾ ਹਮੇਸ਼ਾ, ਪਕਾਉਂਦੇ ਵੀ ਸਿੰਘ ਨੇ, ਛਕਾਉਂਦੇ ਵੀ ਸਿੰਘ ਨੇ। ਜੇ ਬਾਹਰ ਜਾਂਦੇ ਆ ਬਣਾਏਗਾ ਕੋਈ, ਪਰ ਇਹ ਨਹੀਂ ਕਿ ਕੱਲਾ ਕੱਲਾ ਪ੍ਰਸ਼ਾਦਾ ਬੀਬੀ ਲੈ ਕੇ ਆਏਗੀ, ਕਦੇ ਨਹੀਂ ਅੱਜ ਤੱਕ। ਸਿੰਘਾਂ ਦੇ ਹੱਥੋਂ ਹੀ ਪ੍ਰਸ਼ਾਦਾ ਛਕਿਆ ਹਮੇਸ਼ਾ। ਧਿਆਨ ਰੱਖਿਆ ਇਹਨਾਂ ਗੱਲਾਂ ਦਾ। ਮੈਨੂੰ ਪਤਾ ਸੀ ਵੀ ਇਦਾਂ ਦੀਆਂ ਗੱਲਾਂ, ਸਭ ਨਾਲੋਂ ਵੱਡੀ ਗੱਲ ਜੇ ਕੋਈ ਬੰਦਾ ਕਿਸੇ ਦੀ ਸੰਸਥਾ ਤੇ ਕਰਦਾ ਹੈ, ਕਰੈਕਟਰ ਤੇ ਦੋਸ਼ ਲਾ ਦਿਓ, ਬਰਬਾਦ ਹੋ ਜਾਂਦਾ ਸਾਰਾ ਕੁਝ। ਕਿਉਂਕਿ ਜੇ ਤੁਸੀਂ ਮੁਖੀ ਦੇ ਕਰੈਕਟਰ ਤੇ ਦੋਸ਼ ਲਾ ਦਿਓਗੇ, ਪਿੱਛੇ ਕੁਝ ਨਹੀਂ। ਮੈਨੂੰ ਦੱਸੋ, ਇਹ ਗੱਲ ਹੁਣ ਪ੍ਰਚਲਿਤ ਹੋਈ, 90% ਲੋਕ ਵਿਰੁੱਧ ਹੋ ਗਏ ਇੰਨੀ ਗੱਲ ਸੁਣ ਕੇ। ਬਾਹਰਲੇ ਕਈ, ਇਹਨਾਂ ਨੂੰ ਵੜਨ ਨਹੀਂ ਦੇਣਾ, ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਜੇਲ੍ਹ 'ਚ ਭੇਜਾਂਗੇ, ਇਹਨਾਂ ਨੂੰ ਅਕਾਲ ਤਖਤ ਤੇ ਪੇਸ਼ ਕਰੋ, ਇਦਾਂ ਦੇ ਸ਼ਬਦ ਉਹਨਾਂ ਨੇ ਬੋਲੇ। ਪਰ ਮੈਂ ਅੱਜ ਵੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨਾ, ਸਾਰੀ ਸੰਗਤ ਦੇ ਚਰਨਾਂ 'ਚ, ਦੇਸ਼ ਵਿੱਚ ਵਿਦੇਸ਼ ਵਿੱਚ ਜਿੱਥੇ ਸੁਣਦੇ ਹੋ, ਕਿ ਉਹ ਬੰਦੇ ਨੇ ਕਮਾਲ ਕੀਤੀ, ਹੱਦ ਕਰ ਦਿੱਤੀ। ਉਹ ਕਹਿੰਦਾ ਜੀ ਇਹ ਇਕੱਲੇ, ਅੱਜ ਤੱਕ ਮੈਨੂੰ ਕੱਲਿਆਂ ਜਾਂਦਿਆਂ ਦੱਸੋ ਕਿਸੇ ਨੇ ਵੇਖਿਆ ਕੱਲਾ ਅੱਜ ਤੱਕ ਕਦੇ? ਆ ਸੰਗਤ ਕਈ ਘਰਾਂ ਆਉਂਦੇ ਨੇ ਗੱਡੀ ਵਿੱਚ, ਬਾਬਾ ਜੀ ਸਾਡੀ ਨਵੀਂ ਗੱਡੀ ਲਿਆਂਦੀ, ਮਾੜਾ ਜਿਹਾ ਗੇੜਾ ਕੱਢ ਦਿਓ। ਮੈਂ ਗੱਡੀ ਵਿੱਚ ਬੈਠ ਕੇ ਇਦਾਂ ਮਾੜਾ ਜਿਹਾ ਚੱਕਰ ਕੱਟ ਕੇ ਤੇ ਫੇਰ ਉੱਥੇ ਹੀ ਖਿਲਾਰ ਦੇਣਾ, ਲੈ ਭਰਾਵਾ। ਅੱਜ ਤੱਕ ਕਦੇ, ਹਮੇਸ਼ਾ ਮੇਰਾ ਜਥਾ ਮੇਰੇ ਨਾਲ ਹੁੰਦਾ ਹੈ। ਤੇ ਮੇਰੀ ਸੁਣੋ, ਬੜਿਆਂ ਮਹਾਂਪੁਰਸ਼ਾਂ ਤੇ ਲੋਕ ਦੋਸ਼ ਲਾਉਂਦੇ ਨੇ ਤੇ ਲੋਕੀ ਫਿਰ ਸਵਾਲ ਵੀ ਕਰਦੇ ਨੇ, ਬਾਬਾ ਜੀ ਤੁਹਾਡੇ ਬਾਰੇ ਐਦਾਂ ਕਹਿੰਦੇ ਨੇ। ਮੈਨੂੰ ਪਤਾ ਨਹੀਂ ਮਹਾਂਪੁਰਖ ਜਵਾਬ ਦਿੰਦੇ ਨੇ, ਦੇਣ ਨਾ ਦੇਣ, ਇਹ ਉਹਨਾਂ ਦੀ ਮਰਜ਼ੀ ਹੈ, ਪਰ ਮੈਂ ਇਸ ਗੱਲ ਤੋਂ ਕਦੇ ਭੱਜਾਂਗਾ ਨਹੀਂ, ਮੈਂ ਜਵਾਬਦੇਹ ਹਾਂ ਸਦਾ। ਪਹਿਲੀ ਗੱਲ ਉਹਨੇ ਮੇਰੇ ਤੇ ਦੋਸ਼ ਲਾਇਆ ਹੈ, ਦੋਸ਼ ਲਾਇਆ ਹੈ ਵੀ ਮੇਰੇ ਕੇਸ ਕਟਾਏ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਗੱਲ ਕਹਿਣਾ, ਸਾਰੇ ਲਾਈਵ ਸੁਣਦੇ ਹੋ, ਇਹ ਗੱਲ ਕੋਈ ਬੰਦਾ ਸਿੱਧ ਕਰ ਦਿਓ, ਸੰਗਤ ਦਾ ਬੰਦਾ ਇਨਕੁਆਰੀ ਕਰ ਲੈ, ਆਪਣੇ ਤੌਰ ਤੇ ਇਨਕੁਆਰੀਆਂ ਕਰ ਲੈ। ਦੂਜਾ ਉਹ ਦੋਸ਼ ਲਾਉਂਦਾ ਇਹਨਾਂ ਨੇ ਜਾਇਦਾਦਾਂ ਬਣਾਈਆਂ। ਮੈਂ ਤੇ ਸਟੇਜ ਤੇ ਸਪਸ਼ਟ ਕਿਹਾ ਹੈ ਵੀ ਜਿੰਨਾ ਚਿਰ ਮੈਂ ਜਿਉਂਦਾ, ਮੇਰੇ ਨਾਂ ਕਿਤੇ ਇੱਕ ਖੁੱਡ ਜ਼ਮੀਨ ਦੀ ਬੋਲਦੀ ਵਿਖਾ ਦਿਓਗੇ, ਥੋੜ੍ਹੀ ਜਿਹੀ ਵੀ ਜਾਇਦਾਦ ਕਿਤੇ ਵਿਖਾ ਦਿਓਗੇ, ਮੈਨੂੰ ਬਾਂਹ ਤੋਂ ਫੜ ਕੇ ਸਟੇਜ ਤੇ ਥੱਲੇ ਲਾਹ ਦਿਓ ਵੀ ਤੁਹਾਡੇ ਵਰਗਿਆਂ ਨੂੰ ਕੀਰਤਨ ਕਰਨ ਦਾ ਕੋਈ ਹੱਕ ਨਹੀਂ।
ਜੇ ਮੈਂ ਆਪਣੀ ਜ਼ਿੰਦਗੀ 'ਚ 1 ਰੁਪਏ ਦੀ ਵੀ ਕਿਤੇ ਪ੍ਰਾਪਰਟੀ ਬਣਾਵਾਂ, ਇੱਥੇ ਜ਼ਮੀਨ ਖਰੀਦੀ ਹੈ, ਸਾਰੀ ਦੀ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਮੈਂ ਨਾਂ ਲਵਾਈ ਹੈ। ਕਚਹਿਰੀ 'ਚ ਜਾਓ, ਉਹ ਤੇ ਬਾਹਰਲੇ ਤੇ ਵੇਖੋ, ਬਾਹਰਲੇ ਤੇ ਇੱਥੇ ਆ ਨਹੀਂ ਸਕਦੇ, ਉਹ ਤੇ ਉੱਥੇ ਬੋਲਣ ਜੋਗੇ ਹੀ ਨੇ। ਇੰਡੀਆ ਦੇ ਵਿੱਚ ਰਹਿਣ ਵਾਲੇ ਹੋ, ਆਹ ਮੇਰੇ ਪ੍ਰੋਗਰਾਮ ਘਰਾਂ 'ਚ ਬਹਿ ਕੇ ਸੁਣਦੇ ਹੋ, ਜਿੱਥੇ ਮਰਜ਼ੀ ਜਾ ਕੇ ਕਚਹਿਰੀ 'ਚ ਚੈੱਕ ਕਰ ਲਓ, ਆਹ ਜਿੰਨਾ ਕੁਝ ਹੈ ਇਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਇਆ ਹੋਇਆ, ਕੁਛ ਮੈਂ ਆਪਣੇ ਨਾਂ ਨਹੀਂ ਰੱਖਿਆ। ਤੇ ਸਪਸ਼ਟ ਇਹ ਗੱਲ ਕਹੀ ਹੈ ਵੀ ਮੇਰੇ ਜਿਉਂਦਿਆਂ ਮੇਰੇ ਦੱਸ ਦਿਓ ਕਿਤੇ ਵੀ ਆਹ ਤੁਸੀਂ ਇੱਥੇ ਕੋਈ ਜਾਇਦਾਦ ਜਾਂ ਕਿਤੇ ਵੀ ਕੋਈ ਦੁਨੀਆ ਵਿੱਚ ਕੱਢ ਦੇ। ਹਮੇਸ਼ਾ ਮੈਂ ਇਸ ਗੱਲ ਦਾ ਖਿਆਲ ਰੱਖਿਆ। ਮੈਨੂੰ ਪਤਾ ਹੈ ਇਦਾਂ ਦੇ ਲੋਕ ਬੜੇ ਪੈਦਾ ਹੁੰਦੇ ਨੇ। ਟਰਸਟ ਬਣਾਇਆ ਹੈ, ਉਹਦੇ ਵਿੱਚ ਕੋਈ ਪਰਿਵਾਰ ਦਾ ਮੈਂਬਰ ਨਹੀਂ ਲਿਆ। ਇਹ ਵੀ ਆਖਿਆ ਵੀ ਮੇਰੇ ਤੋਂ ਬਾਅਦ, ਮੇਰੇ ਮਰਨ ਤੋਂ ਬਾਅਦ ਵੀ ਇੱਥੇ ਸਾਡੇ ਪਰਿਵਾਰ ਦਾ ਮੈਂਬਰ ਕੋਈ ਕਾਬਜ ਨਹੀਂ ਹੋ ਸਕਦਾ, ਕੋਈ ਟਰਸਟੀ ਨਹੀਂ ਬਣ ਸਕਦਾ। ਇਹ ਸਾਰਾ ਕੁਝ ਸੰਗਤ ਦਾ ਹੈ ਤੇ ਸੰਗਤ ਦਾ ਰਵੇਗਾ। ਤੇ ਹੁਣ ਸੁਣੋ, ਮੈਂ ਅੱਜ ਇਹ ਗੱਲ ਸੋਚਣਾ ਵੀ ਜੇ ਅੱਜ 25-30 ਕਰੋੜ ਰੁਪਈਆ ਆਪਣੇ ਨਾਂ ਕਰਾ ਲੈਂਦਾ, ਜਾਇਦਾਦਾਂ ਆਪਣੇ ਨਾਂ ਬਣਾਈਆਂ ਹੁੰਦੀਆਂ, ਇਹੋ ਜਿਹਾ ਕੁਝ ਬਥੇਰਾ ਪੁੱਠਾ ਸਿੱਧਾ ਚੱਲਦਾ ਰਹਿੰਦਾ ਹੈ, ਫੇਰ ਇਹਨਾਂ ਨੇ ਕਹਿਣਾ ਸੀ ਠੀਕ ਹੈ। ਜਿਹੜੀਆਂ ਗੱਲਾਂ ਤੋਂ ਡਰਦਿਆਂ ਮੈਂ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਿਆ, ਉਹ ਲੋਕਾਂ ਨੇ ਉਹੀ ਦੋਸ਼ ਫੇਰ ਲਾ ਦਿੱਤਾ ਚੁੱਕ ਕੇ, ਉਹੀ ਗੱਲਾਂ ਫੇਰ ਕਹਿ ਦਿੱਤੀਆਂ। ਤੇ ਮੈਂ ਹੈਰਾਨ ਉਹਨਾਂ ਲੋਕਾਂ ਤੋਂ ਆ ਵੀ ਉਹ ਬੰਦਾ ਤੇ 15 ਮਿੰਟ ਬੋਲ ਕੇ ਚੁੱਪ ਕਰ ਜਾਂਦਾ ਹੈ, ਤੇ ਚੈਨਲਾਂ ਤੇ ਬੈਠੇ, ਰੇਡੀਓ ਤੇ ਬੈਠੇ ਬੰਦੇ 2-2 ਘੰਟੇ ਫਿਰ ਉਸ ਗੱਲ ਤੇ ਬੋਲਦੇ ਰਹਿੰਦੇ। ਅੱਜ ਮਹਾਰਾਜ ਦੀ ਕਿਰਪਾ ਹੈ, ਮੈਂ ਧੰਨਵਾਦ ਖਾਸ ਕਰਕੇ ਇੰਗਲੈਂਡ ਵਿੱਚ ਚੱਲਦਾ ਸੰਗਤ ਟੀਵੀ।
ਵੈਸੇ ਬੜੀ ਜੁਰਅਤ ਹੈ ਕਿ ਕੋਈ ਵੀ ਬੰਦਾ ਜਿਹੜਾ ਆਪਦੇ ਬਾਰੇ 'ਚ ਐਡਾ ਵੱਡਾ ਦਾਅਵਾ ਨਹੀਂ ਕਰ ਸਕਦਾ ਕਿ ਮੇਰੇ ਅੰਦਰ ਰੱਤੀ ਵੀ ਬਰਾਬਰ ਜਿਹੜਾ ਹੈ ਉਹ ਗੁਨਾਹ ਨਹੀਂ ਹੈਗਾ, ਪਾਪ ਨਹੀਂ ਹੈਗਾ। ਤੇ ਇਹ ਜਿਹੜੇ ਢੱਡਰੀਆਂ ਵਾਲੇ ਨੇ, ਰਣਜੀਤ ਸਿੰਘ ਢੱਡਰੀਆਂ ਵਾਲੇ, ਦੇਖੋ ਕਿ ਬੜੀ ਜੁਰਅਤ ਹੈ ਕਿ ਇਹਨਾਂ ਨੇ ਅਲ ਐਲਾਨ ਜਿਹੜਾ ਇਹ ਕਿਹਾ ਹੈ ਕਿ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਗੁਜ਼ਾਰ ਲਓ। ਉਹਨਾਂ ਨੇ ਕਿਹਾ ਕਿ ਐਸੇ ਮਤਲਬ ਟੈਸਟ ਹੁੰਦੇ ਨੇ, ਪੁਰਸ਼ ਦੇ ਵੀ ਹੁੰਦੇ ਨੇ, ਇਸਤਰੀ ਦੇ ਵੀ ਹੁੰਦੇ ਨੇ, ਜਿਹਦੇ ਜ਼ਰੀਏ ਕਰੈਕਟਰ ਦਾ ਪਤਾ ਚੱਲ ਸਕਦਾ ਹੈ। ਲੇਕਿਨ ਮੈਨੂੰ ਨਹੀਂ ਪਤਾ ਹੋਣਗੇ ਐਸੇ। ਤੇ ਦੇਖੋ ਕਿ ਉਹਨਾਂ ਨੇ ਆਪਦੀ ਸੱਚੇ ਹੋਣ ਦੇ ਬਾਰੇ 'ਚ ਕੈਸੀ ਮਤਲਬ ਉਹਨਾਂ ਨੇ ਦਲੀਲ ਦਿੱਤੀ ਹੈ ਕਿ ਮੈਂ ਇਸੇ ਜ਼ਿਮਨ 'ਚ ਹੀ ਲੈ ਕੇ ਆਇਆ ਵੀਡੀਓ, ਜਿਹੜਾ ਇਹਨਾਂ ਤੇ ਅੱਜ ਕੱਲ੍ਹ ਕੇਸ ਚੱਲ ਰਿਹਾ ਹੈ ਕਿ ਇੱਕ ਤੇ ਇਹਨਾਂ ਨੇ ਇੱਕ ਇਸਤਰੀ ਦਾ ਰੇਪ ਕੀਤਾ ਹੈ ਤੇ ਦੂਸਰਾ ਉਹਨੂੰ ਕਤਲ ਵੀ ਕੀਤਾ ਹੈ। ਮੈਂ ਇਸ ਜ਼ਿਮਨ 'ਚ ਵੀਡੀਓ ਲੈ ਕੇ ਹਾਜ਼ਰ ਹੋਇਆ। ਤੇ ਲੇਕਿਨ ਜਿਹੜੀ ਅੱਜ ਤੋਂ 12 ਸਾਲ ਪਹਿਲੇ ਦੀ ਗੱਲ ਹੈ ਕਿ ਦੇਖੋ ਇਹਨਾਂ ਨੇ ਕਿੱਡਾ ਵੱਡਾ ਇਹ ਦਾਅਵਾ ਕੀਤਾ ਹੈ ਕਿ ਇਹਨਾਂ ਨੇ ਕਿਹਾ ਕਿ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਗੁਜ਼ਾਰ ਦਿਓ, ਮੇਰੇ ਅੰਦਰ ਕੋਈ ਵੀ ਐਸੀ ਮਤਲਬ ਗੱਲ ਨਹੀਂ ਪਾਈ ਜਾਏਗੀ।
تے ਦੇਖੋ ਕੀ ਕਹਿੰਦੇ, ਮੈਨੂੰ ਪੱਤਰਕਾਰਾਂ ਨੇ ਮਤਲਬ ਫੋਨ ਕੀਤੇ ਕਿ ਤੁਹਾਡਾ ਪਤਾ ਲੱਗ ਗਿਆ ਕਿ ਤੁਸੀਂ ਕਿਹੋ ਜਿਹੇ ਜੇ, ਕਿ ਤੁਸੀਂ ਕਿਸ ਤਰ੍ਹਾਂ ਦੇ ਹੋ। ਤੇ ਫਿਰ ਇਹਨਾਂ ਨੇ ਇਹ ਜਿਹੜੀ ਗੱਲ ਕੀਤੀ ਔਰ ਕਹਿੰਦੇ 10 ਸਾਲ ਪਹਿਲੋਂ ਵੀ ਮੈਂ ਗੱਲ ਕੀਤੀ। ਮੈਂ ਵਾਰ-ਵਾਰ ਗੱਲ ਇਸ ਵਾਸਤੇ ਕਰ ਰਿਹਾ ਵਾਂ ਕਿ ਕੋਈ ਵੀ ਬੰਦਾ ਜਿਹੜਾ ਐਡਾ ਵੱਡਾ ਦਾਅਵਾ ਨਹੀਂ ਕਰ ਸਕਦਾ, ਲੇਕਿਨ ਇਹਨਾਂ ਨੇ, ਕਿਉਂਕਿ ਹਰ ਬੰਦੇ ਨੂੰ ਖੁਦ ਦਾ ਪਤਾ ਹੁੰਦਾ ਹੈ, ਅਗਰ ਉਹ ਕਰ ਰਹੇ ਨੇ ਤੇ ਠੀਕ ਹੋਏਗਾ, ਮਤਲਬ ਉਹ ਐਡੇ ਦਾਅਵੇ ਨਾਲ ਜੋ ਕਹਿ ਰਹੇ ਨੇ, ਤੇ ਮੈਂ ਉਹਨਾਂ ਦੀ ਨੀਅਤ ਤੇ ਸ਼ੱਕ ਨਹੀਂ ਕਰਦਾ, ਲੇਕਿਨ ਵੇਖੋ ਬਹੁਤ ਵੱਡੀ ਗੱਲ ਹੈ ਵੈਸੇ। ਤੇ ਇਹਨਾਂ ਦੀ ਮਤਲਬ ਇਹ ਉਹਨਾਂ ਨੇ ਤੇ ਆਪਣੇ ਆਪ ਨੂੰ ਇੱਕ ਪੇਸ਼ ਕਰ ਦਿੱਤਾ ਹੈ ਨਾ ਕਿ ਤੁਸੀਂ ਮੈਨੂੰ ਚੈੱਕ ਕਰਾਓ, ਮੈਂ ਭੱਜਦਾ ਨਹੀਂ ਕਿਤੇ। ਤੇ ਠੀਕ ਹੈ, ਤੇ ਮੈਨੂੰ ਨਹੀਂ ਪਤਾ ਇਹ ਇਸ ਵਕਤ ਇੰਡੀਆ 'ਚ ਹੀ ਨੇ ਜਾਂ ਚਲੇ ਗਏ ਨੇ, ਤੇ ਸੁਣਨ 'ਚ ਆ ਰਿਹਾ ਕਿ ਉੱਥੋਂ ਚਲੇ ਗਏ ਨੇ, ਮਤਲਬ ਇਹ ਕਿਸੇ ਦੂਸਰੇ ਮੁਲਕ 'ਚ, ਲੇਕਿਨ ਵੈਸੇ ਸਿਕਿਉਰਿਟੀ ਵਾਲੇ ਜਾਣ ਨਹੀਂ ਦਿੰਦੇ ਹੁੰਦੇ ਜਦੋਂ ਕਿਸੇ ਦੇ ਬੰਦੇ ਦੇ ਕੋਈ ਕੇਸ ਚੱਲ ਰਿਹਾ ਹੋਵੇ। ਤੇ ਫਿਰ ਇਹਨਾਂ ਨੇ ਕਿਹਾ ਕਿ ਮੈਂ ਜਿਹੜੀ ਵੀ ਜਾਇਦਾਦ ਖਰੀਦੀ ਏ, ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਲਾਈ ਏ, ਮੇਰੇ ਨਾਂ ਕੋਈ ਵੀ ਮਤਲਬ ਏ ਇੱਕ ਸਰਸਾਈ ਵੀ ਮੇਰੇ ਨਾਂ ਦੀ ਨਹੀਂ ਬੋਲਦੀ। ਠੀਕ ਹੈ, ਮੈਂ ਨਿੱਕੀ ਨਿੱਕੀ ਗੱਲ ਦਾ ਯਾਨੀ ਇਹਤਿਆਤ ਕੀਤਾ ਹੈ ਔਰ ਕਦੀ ਮੈਂ ਕਿਸੇ ਕੱਲਾ, ਕਿਸੇ ਇਸਤਰੀ ਨੂੰ ਨਹੀਂ ਮਿਲਿਆ, ਕਿਸੇ ਔਰਤ ਨੂੰ ਕੱਲਾ ਨਹੀਂ ਮਿਲਿਆ, ਔਰ ਨਾ ਹੀ ਮੇਰੀ ਗੱਡੀ ਦੇ ਅੰਦਰ ਤੁਸੀਂ ਦੇਖਿਆ ਹੋਏਗਾ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਯਾਨੀ ਕਿ ਚੈਲੰਜ ਪੇਸ਼ ਕਰ ਦਿੱਤਾ, ਔਰ ਨਾ ਹੀ ਕਦੀ ਮੈਂ ਕਿਸੇ ਔਰਤ ਦੇ ਹੱਥੋਂ ਦਾ ਪ੍ਰਸ਼ਾਦਾ ਛਕਿਆ। ਉਹਨਾਂ ਨੇ ਤੇ ਇੱਥੇ ਤੱਕ ਕਹਿ ਦਿੱਤਾ ਹੈ ਕਿ ਮੈਂ ਤੇ ਆਪਣੀ ਮਾਂ ਨੂੰ ਵੀ ਕਿਹਾ ਕਿ ਇਕੱਲਾ ਨਹੀਂ ਮੇਰੇ ਕੋਲ ਆਉਣਾ, ਮੇਰੇ ਬਾਪ ਦੇ ਨਾਲ ਮੇਰੇ ਕੋਲ ਆਉਣਾ। ਬਹੁਤ ਮਤਲਬ ਇਹ ਇਸ ਤਰ੍ਹਾਂ ਤੋਂ ਬਹੁਤ ਫਿਰ ਅੱਛੇ ਇਨਸਾਨ ਨੇ ਨਾ ਇਹ ਜਿਹੜੇ, ਇਸ ਤੋਂ ਤਾਂ ਫਿਰ ਇਹ ਜ਼ਾਹਰ ਹੋ ਰਿਹਾ ਕਿ ਅਗਰ ਵਾਕਿਆ ਹੀ ਇੱਦਾਂ ਹੈ ਤੇ ਸਾਨੂੰ ਜਿਹੜਾ ਹੁਸਨੇ ਜ਼ਨ ਰੱਖਣਾ ਚਾਹੀਦਾ ਕਿ ਉਹਨਾਂ ਨੇ ਜਿਹੜਾ ਕਹਿ ਦਿੱਤਾ ਹੈ ਕਿ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਹੈ। ਤੇ ਖੈਰ, ਇਹਨਾਂ ਉੱਤੇ ਕੇਸ ਵੀ ਚੱਲ ਰਿਹਾ ਤੇ ਇੱਥੋਂ ਵੀ ਕੁਛ ਮਤਲਬ ਪਤਾ ਚੱਲ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਤੇ ਮਜ਼ੀਦ ਅੱਗੇ ਕੀ ਹੁੰਦਾ ਹੈ, ਤੇ ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।